ਹਾਂਜੀ ਲੋ ਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਹਾਂਜੀ ਲੋ ਜੀ ਮਿੱਤਰੋ, ਹਨਾ ਆਏ ਹੋਏ ਆ ਅੱਜ ਸ਼੍ਰੀ ਮਾਛੀਵਾੜਾ ਸਾਹਿਬ ਤੇ ਨਾ ਆਪਾਂ ਨੇ ਲਾਉਣਾ ਇੱਥੇ ਲੰਗਰ ਪਿੰਨੀਆਂ ਦਾ ਹਨਾ। ਤੇ ਹੁਣ ਆਪਾਂ ਮਤਲਬ ਜਗ੍ਹਾ ਦੇਖਣ ਆਏ ਸੀਗੇ, ਮਤਲਬ ਸਾਫ਼ ਹੋ ਗਈ। ਦੇਖੋ ਪਹਿਲਾਂ ਐਵੇਂ ਦਾ ਸੀਗਾ ਉਰੇ ਘਾਹ ਫੂਸ, ਇਹਦੇ ਵੀ ਜ਼ਿਆਦਾ ਹੀ ਸੀਗਾ ਥੋੜਾ ਜਿਹਾ। ਦੇਖੋ ਐਨ ਸਫਾਈ ਕਰਤੀ, ਉਧਰ ਲੱਗੇ ਆ ਨਾ ਕੰਮ ਵਾਲੇ। ਤੇ ਕਰੋ ਚੈੱਕ, ਇੱਥੇ ਪਿੰਨੀਆਂ ਲੰਗਰ ਲਾਵਾਂਗੇ। ਤੇ ਬਾਕੀ ਬਸ ਇੱਧਰ ਵੀ ਕਰੋ ਚੈੱਕ, ਐਨ ਪੂਰਾ ਬਾਜ਼ਾਰ ਆ।
ਉੱਪਰ ਤਾਂ ਮੈਟ ਆ ਜਾਣੇ।
ਕਿਆ?
ਘਾਹ ਦੇ ਉੱਪਰ ਮੈਟ ਆ ਜਾਣੇ।
ਘਾਹ ਦੇ ਉੱਪਰ ਤਾਂ ਮਿੱਤਰੋ ਮੈਟ ਆ ਜਾਣੇ ਵੈਸੇ ਤਾਂ, ਊਂ ਵੀ ਇੱਕ ਵਾਰੀ ਇੱਥੇ ਵਾਹ ਵਹਾਈ ਜੀ ਕਰ ਦੇਣੀ ਹਨਾ ਇੱਕ ਦਿਨ ਵਿੱਚ। ਮਿੱਤਰੋ ਹੁਣ ਚੱਲਦੇ ਆ ਘਰ ਨੂੰ, ਇੱਧਰ ਕੰਧ ਢਾਹ ਰਹੇ ਆ। ਤੇ ਹੈਂ?
ਸ਼ਰਾਰਤ ਕੀਤੀ, ਡੰਡਾ ਉਹਦੇ।
ਕਿਆ ਕਿਆ?
ਜਿਹਨੇ ਸ਼ਰਾਰਤ ਕੀਤੀ।
ਸ਼ਰਾਰਤ ਨਹੀਂ ਕਰਨੀ ਬਾਈ ਕਿਸੇ ਨੇ, ਸਹੀ ਗੱਲ ਆ, ਸਭਾ ਦੇਣਾ ਮਿੱਤਰੋ। ਤੇ ਇੱਧਰ ਚੈੱਕ ਕਰੋ ਹਨਾ, ਆਪਣਾ ਖੜਾ ਟਰੈਕਟਰ ਤੇ ਇੱਧਰ ਰਣਜੀਤ ਖੜਾ, ਇੱਧਰ ਗਗਨ। ਸ੍ਰੀ ਗੁਰਦੁਆਰਾ ਸਾਹਿਬ ਆ ਨਾ ਤੇ ਆਪਣਾ ਗੜ੍ਹੀ ਸੈਣੀਆਂ ਦਾ। ਇੱਧਰ ਰਣਜੀਤ ਕੱਪੜਾ ਫੇਰਦਾ ਆਪਣੇ ਟਰੈਕਟਰ ਪਰ। ਤਰਪਾਲ ਬਾਹਲੀ ਗੰਦੀ ਇਹਨਾਂ ਨੇ ਲਾ ਲਈ ਯਾਰ ਉੱਪਰ। ਦੇਖੋ ਮਿੱਤਰੋ, ਉਹ ਪੇਟੀ ਦੇ ਵਿੱਚ ਨਾ ਪਿੰਨੀਆਂ ਪਿੰਨੀਆਂ ਭਰੀਆਂ ਹੋਈਆਂ, ਇੱਧਰ ਵਿੱਚ ਸੌਣ ਸੌਣ ਨੂੰ ਬਣਾਇਆ ਹੋਇਆ ਹੈ। ਤੇ ਇੱਧਰ ਗੁਰਦੁਆਰਾ ਸਾਹਿਬ ਆ। ਆਪਣਾ ਟਰੈਕਟਰ ਤਾਂ ਰਣਜੀਤ ਨੇ ਕਰਤਾ ਸੀਗਾ ਤੱਤਾ, ਇਹਨੂੰ ਕਰ ਰਹੇ ਆ।
ਕਾਲੇ ਵੀਰੇ ਕੋਲੇ ਹੋਣੀ।
ਹਾਂਜੀ ਲੋ ਜੀ ਮਿੱਤਰੋ, ਆਪਾਂ ਪੰਜਾਬ ਉਤਾਰਨ ਲੱਗੇ ਆ ਤੇ ਇੱਥੇ ਆਪਾਂ ਲਾਵਾਂਗੇ ਸ਼੍ਰੀ ਮਾਛੀਵਾੜਾ ਸਾਹਿਬ ਲੰਗਰ ਸੇਵਾ ਹਨਾ ਇੱਥੇ। ਤੇ ਬਸ ਹੁਣ ਪੰਜਾਬ ਦਾ ਉਤਾਰ ਲਈ ਆਪਾਂ ਨੇ ਬਸ ਸ਼੍ਰੀ
ਮੇਰੇ ਡੈਡੀ ਨੇ 8 ਸਾਲ ਕੀਤੀ ਪ੍ਰਧਾਨਗੀ, ਹੁਣ ਰਿੰਕੂ ਹੋ ਗਿਆ ਕੈਸ਼ੀਅਰ।
ਹਾਂਜੀ ਲੋ ਜੀ ਮਿੱਤਰੋ, ਹੁਣ ਆਪਾਂ ਕੱਪੜਾ ਕੁੱਪੜਾ ਮਾਰ ਦਈਏ ਟਰੈਕਟਰ ਨੂੰ ਧਵਾਏ ਨੂੰ, ਤੁਹਾਨੂੰ ਪਤਾ ਹੀ ਕਾਫੀ ਦਿਨ ਹੋ ਗਏ ਨਾ, ਧੂੜ ਪੈ ਜਾਂਦੀ ਆ। ਤੇ ਇੱਧਰ ਚੈੱਕ ਕਰੋ ਡਰਾਈਵਰ ਨਵਾਂ। ਕਿਆ YouTube ਪਰ ਦਿਖੂੰਗਾ।
हाँ।
ਠੀਕ ਆ।
तो ऐसा ही
ਹੈ ਬਸ ਕੱਪੜਾ ਕੁੱਪੜਾ ਮਾਰ ਲਈ ਮਿੱਤਰੋ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਜੀ ਮਿੱਤਰੋ, ਹੁਣ ਹੈਗੀ ਆ ਫੁੱਲ ਤਿਆਰੀ ਜਾਣ ਦੀ। ਤੇ ਕਰੋ ਚੈੱਕ, ਇੱਧਰ ਨੀਲਾ ਸਵਰਾਜ ਵੀ ਤਿਆਰ ਆ, ਝੰਡੇ ਲਾ ਦਿੱਤੇ ਤੇ ਪਰ ਨਿਸ਼ਾਨ ਸਾਹਿਬ। ਤੇ ਕਰੋ ਚੈੱਕ, ਇੱਧਰ ਆਪਣੇ ਵਾਲਾ ਵੀ ਤਿਆਰ ਆ। ਸ਼੍ਰੀ ਮਾਛੀਵਾੜਾ ਸਾਹਿਬ ਲੰਗਰ ਸੇਵਾ ਤੇ ਹੁਕਮਨਾਮਾ ਲੈ ਕੇ ਬਸ ਹੁਣ ਚੱਲਦੇ ਆ। ਤੇ ਇੱਧਰ ਲੱਕੜ ਦੀ ਟਰਾਲੀ ਆ, ਉੱਧਰ ਪਿੰਨੀਆਂ, ਪਿੰਨੀਆਂ ਆਪਾਂ ਨੇ ਪੂਰੀਆਂ ਰੱਖ ਲਈਆਂ। ਹੁਣ ਪਿੰਨੀਆਂ ਆਪਣੀਆਂ ਹੈਗੀਆਂ 20 ਕੁਇੰਟਲ ਤੇ ਟੋਟਲ ਸਾਰੀਆਂ ਹੀ। ਹੁਣ ਦਿਖਾਉਣਾ ਟਰਾਲੀ, 1 ਮਿੰਟ, ਕਰੋ ਚੈੱਕ ਮਿੱਤਰੋ। ਤੇ ਆ ਪਿੰਨੀਆਂ ਹੀ ਆ ਸਾਰੀਆਂ ਪਈਆਂ ਤੇ ਆ ਸਾਰੀਆਂ ਪਈਆਂ, ਬਾਕੀ ਹੋਰ ਸਮਾਨ ਆ ਬਰਤਨ, ਇੱਟਾਂ ਉੱਟਾਂ ਚੁੱਲ੍ਹੇ ਬਣਾਉਣ ਨੂੰ ਤੇ ਸਾਰਾ ਓਕੇ ਦੀ ਰਿਪੋਰਟ ਆ ਕੰਮ। ਇੱਧਰ ਲੱਕੜੀਆਂ ਵਿੱਚ ਰਜਾਈਆਂ ਰਜੂਈਆਂ ਆਪਣੀ ਰਾਤ ਨੂੰ ਪੈਣ ਨੂੰ। ਤੇ ਆਪਾਂ ਮਿੱਤਰੋ ਹੁਣ ਗਗਨ ਚਲਾਊਗਾ ਗੜ੍ਹੀ ਸੈਣੀ ਵਾਲਾ।
ਉਹ ਸਿੰਘ ਗਰਜਦਾ ਜੈਕਾਰਾ ਲਾ ਕੇ ਚੱਲਿਆ। ਉਹ ਸਿੰਘ ਗਰਜਦਾ ਜੈਕਾਰਾ ਲਾ ਕੇ ਚੱਲਿਆ। ਗੁਰਾਂ ਨੇ ਸੀ ਥਾਪ।
ਲੋ ਜੀ ਮਿੱਤਰੋ, ਮੂਹਰੇ ਕਰਤੀ ਉਹ ਟਰਾਲੀ। ਹਾਂਜੀ, ਲੋ ਜੀ ਮਿੱਤਰੋ, ਪੁੱਜ ਗਏ ਨਾ ਆਪਾਂ ਆਪਣੀ ਲੱਕੜਾਂ ਦੀ ਟਰਾਲੀ, ਆਪਣਾ ਟਰੈਕਟਰ ਖੜੀ ਮੂਹਰੇ, ਸਵਰਾਜ ਖੜਾ। ਤੇ ਇੱਥੇ ਤੇ ਲਿਆ ਕੇ ਆਪਾਂ ਇੱਧਰ ਨੂੰ ਲਾ ਲੈਣੀ ਆਪਣੇ ਲੰਗਰ ਦੀ ਜਗ੍ਹਾ 'ਚ। ਹਾਂਜੀ, ਲੋ ਜੀ ਮਿੱਤਰੋ, ਆਪਾਂ ਲੱਕੜੀਆਂ ਤਾਰਨ ਲੱਗੇ, ਕਰੋ ਚੈੱਕ।
ਤੇ ਉਧਰ ਟਰਾਲੀ ਬੈਕ ਹੋ ਰਹੀ ਹੈ।
ਆ ਵੀ ਟਰਾਲੀ ਆ ਗਈ ਆਪਣੀ, ਤੇ ਇੱਧਰ ਆ ਵੀ ਆਪਣੀ ਲੱਕੜੀ ਲਈ ਆ ਗਈ। ਇੱਧਰ ਬੈਗ ਬੂਗ ਪਏ ਨੇ, ਤੇ ਕਰੋ ਚੈੱਕ। ਮਿੱਤਰੋ, ਝਾੜੂ ਝੂੜੂ ਮਾਰਨ ਲੱਗ ਗਏ, ਸਫਾਈ ਕਰਨ ਲੱਗ ਗਏ ਆਪਣੇ ਲੰਗਰ ਦੀ ਜਗ੍ਹਾ, ਕਰੋ ਚੈੱਕ।
ਵਧੀਆ, ਤੂੰ ਦੱਸ।
ਤੇ ਟਰੈਕਟਰ ਵੀ ਉੱਧਰ ਖੜਾ ਤੇ ਆਪਾਂ ਨੇ, ਤੇ ਸਫਾਈ ਐਨ ਹੋ ਗਈ ਫੁੱਲ, ਓਕੇ ਦੀ ਰਿਪੋਰਟ। ਬਾਕੀ ਹੁਣ ਚੱਲਦੇ ਆਂ, ਦੇਖਦੇ ਆਂ ਕਿਆ ਕੰਮ ਕਰਦੇ ਅੱਗੇ। ਤੂੰ ਇਕੱਲਾ ਹੀ ਕਰ ਲੂੰਗਾ। ਹਾਂਜੀ, ਲੋ ਜੀ ਮਿੱਤਰੋ, ਆ ਵੀ ਆਪਣੇ ਪਿੰਡ ਦਾ ਲੰਗਰ ਆ। ਇੱਥੋਂ ਆਪਾਂ ਪਰਾਲੀ ਚੱਕ ਲਈ, ਹੁਣ ਵਿਛਾ ਜਾਂਦੀ। ਇੱਧਰ ਆਪਣਾ ਲੰਗਰ ਆ, ਹੈਨਾ? ਆ ਵੀ ਇੱਧਰ ਆਪਣੇ ਪਿੰਡ ਦਾ ਹੀ ਆ। ਮਤਲਬ ਜੀ ਮਿੱਤਰੋ, ਆਪਣਾ ਲੰਗਰ ਹੈਗਾ ਪਿੰਡ ਦੇ, ਮਤਲਬ ਗੁਰਦੁਆਰਾ ਸਾਹਿਬ ਦੇ 1 ਕਿਲੋਮੀਟਰ ਦੂਰ। ਤੇ ਆਪਾਂ ਨੇ ਰਾਤ ਨੂੰ ਅੱਜ ਬਲੌਗ ਪਾ ਦੇਣਾ। ਕੱਲ੍ਹ ਨੂੰ ਤੁਸੀਂ ਕਿਹੜੇ ਵੀਰ ਨੇ ਆਉਣਾ ਹੋਇਆ, ਆ ਜਾਓ ਆਪਣੇ ਲੰਗਰ ਵਿੱਚ। ਆਪਣਾ ਟਰੈਕਟਰ ਵੀ ਉੱਥੇ ਖੜਾ ਹੈ। ਜੀ ਮਿੱਤਰੋ, ਬੈਨਰ ਵੀ ਲਾਤਾ, ਕਰੋ ਚੈੱਕ ਇੱਧਰ। ਇੱਧਰ ਆਪਣਾ ਜੀਤਾ ਬਾਈ ਲੱਗਿਆ ਹੋਇਆ, ਇੱਧਰ ਪਾੜ ਵੀ ਦਿੱਤਾ ਬੈਨਰ, ਚੈੱਕ ਕਰੋ ਝੋਟੇ ਨੇ। ਲੋ ਜੀ ਮਿੱਤਰੋ, ਲੰਗਰ ਕਰਤਾ ਸ਼ੁਰੂ, ਚਾਹ ਵੀ ਵਰਤਾਉਣ ਲੱਗੇ, ਪਿੰਨੀਆਂ ਵੀ। ਤੇ ਟਾਈਮ ਹੋ ਗਿਆ 3 ਵੱਜ ਕੇ 10 ਮਿੰਟ। ਸੁਖਮਨੀ ਸਾਹਿਬ ਦਾ ਪਾਠ ਕਰਕੇ ਫੇਰ ਸ਼ੁਰੂ ਕਰਿਆ, ਕਰੋ ਚੈੱਕ। ਮਿੱਤਰੋ, ਮਿਸਤਰੀ ਚੈੱਕ ਕਰੋ ਸਾਡਾ, ਪਤੰਦਰ ਖਿੱਚੀ ਜਾਂਦਾ ਕੰਮ ਨੂੰ। ਕਰੰਟ ਕਰੰਟ ਨਹੀਂ ਲੱਗਦਾ ਕਹਿੰਦਾ, ਆ ਇੱਕਣਾ ਹੀ ਮੂੰਹ ਨਾਲ ਚੱਲਣ ਦੇ।
ਮੈਂ ਕਿੱਥੇ ਦੂਆ? ਲੈ ਕੇ ਦੋ ਇੱਥੇ ਪਏ ਭਾਈ।
ਪੇਚ ਦੇਖੋ ਨਾ, ਇਹ ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਐ ਮਿੱਤਰੋ, ਇੱਧਰ ਚਾਹ ਪਾਉਣ ਆ ਗਏ ਤੇ ਕੰਮ ਐਨ ਚੱਲ ਰਿਹਾ, ਓਕੇ ਦੀ ਰਿਪੋਰਟ। ਤੇ ਕਰੋ ਚੈੱਕ, ਲੱਗੇ ਹੋਏ ਆਪਾਂ ਵੀ। ਇੱਧਰ ਬਾਬਾ ਜੀ ਲੱਗੇ ਹੋਏ ਚਾਹ ਪਾਉਣ ਕੇਤਲੀ ਵਿੱਚ। ਉਹ ਖੜਾ ਆਪਣਾ ਟਰੈਕਟਰ ਦੇਖੋ, ਝੋਟਾ ਕੰਧ ਦੇ ਪਿੱਛੇ। ਤੇ ਆਪਾਂ ਸ਼ਾਇਦ ਟਰਾਲੀ ਦੇ ਖੋਲ ਕੇ ਪਿੱਛੇ ਦੇ ਹਨਾ ਉਰੇ ਖੜਾ ਲਾਂਗੇ, ਜਗ੍ਹਾ ਵਾਧੂ। ਉੱਥੇ ਗੇਟ ਛੋਟਾ ਸੀਗਾ, ਟਰਾਲੀਆਂ ਅੰਦਰ ਆਉਂਦੀਆਂ ਨਹੀਂ ਸੀਗੀਆਂ।
ਆ ਜਾਓ ਗੁਰੂ ਕੇ ਪਿਆਰਿਓ।
ਉਹ ਮਿੱਤਰੋ, ਚੱਲਦੇ ਆ ਹੁਣ।
ਖੋਲ ਕੇ ਭੈਣ ਜੀ, ਜੋੜੇ ਸਾਈਡ ਤੇ।
ਆਪਣੇ ਬੰਦੇ ਨਹੀਂ ਖੜਦੇ, ਤੇਰਾ ਦੂਜੇ ਕਿਤੇ ਖੋਲਦੇ ਆ।
ਤੇ ਘੰਟਾ ਹੋ ਗਿਆ ਪੂਰਾ ਲੰਗਰ ਚੱਲਦੇ ਨੂੰ, ਪੂਰਾ ਐਨ ਓਕੇ ਰਿਪੋਰਟ ਆ। ਸਾਡੇ ਬਾਈ ਜੀ ਲਾਈਨਾਂ ਬਣਾ ਰਹੇ ਨੇ।
ਕਿਰਪਾ ਕਰਕੇ ਆਪਣੇ ਜੋੜੇ ਸਾਈਡ। ਦੇਸੀ ਘਿਓ ਦੀਆਂ ਪਿੰਨੀਆਂ, ਗਰਮਾ ਗਰਮ ਚਾਹ ਤੇ ਦੇਸੀ ਘਿਓ ਦੀਆਂ ਪਿੰਨੀਆਂ। ਕਿਰਪਾ ਕਰਕੇ ਜੋੜੇ ਆਪਣੇ ਇੱਕ ਸਾਈਡ ਤੇ ਖੋਲ੍ਹਣ ਦੀ ਕਿਰਪਾਲਤਾ ਕਰੋ ਜੀ, ਸਿਰ ਢੱਕ ਕੇ।
ਲੋ ਜੀ ਮਿੱਤਰੋ, ਹੁਣ ਆਪਾਂ ਸੇਵਾ ਤਾਂ ਵਾਧੂ ਕਰਾ ਲਈ ਤੇ ਹੁਣ ਚੱਲਦੇ ਆਪਾਂ ਕਿਤੇ ਘੁੰਮਣ ਫਿਰਨ। ਤੇ ਇੱਧਰ ਆਪਣਾ ਹੈਗਾ ਲੰਗਰ, ਕਰੋ ਚੈੱਕ। ਤੇ ਚੱਲਦੇ ਆ ਹੁਣ ਆਪਾਂ ਕਿਤੇ ਹਨਾ, ਮਤਲਬ ਲੰਗਰ ਖਾ ਕੇ ਆਉਂਦੇ, ਭੁੱਖ ਬਹੁਤ ਲੱਗੀ ਹੋਈ ਆ। ਤੇ ਫਿਰ ਮਿਲਦੇ ਆ ਤੁਹਾਨੂੰ। ਹਨੇਰਾ ਹੋ ਗਿਆ ਤੇ ਟਾਈਮ ਹੋ ਗਿਆ 6 ਵੱਜ ਗਏ ਹਨਾ। ਤੇ ਲਾਈਟਾਂ ਲੂਟਾਂ ਬਾਕੀ ਬਾਹਰ ਹਨੇਰਾ ਚੈੱਕ ਕਰੋ। ਹਾਂਜੀ ਲੋ ਜੀ ਮਿੱਤਰੋ, ਹੁਣ ਖਾਣ ਲੱਗਿਆ ਪਿੰਨੀਆਂ ਨਾਲ ਚਾਹ।
ਚਾਹ।
ਤੇ ਇੱਧਰ ਰਣਜੀਤ ਆ, ਇੱਥੇ ਪੈਣਾ ਮਿੱਤਰੋ ਰਾਤ ਨੂੰ, ਟਰੈਕਟਰ ਆਪਣਾ ਉੱਥੇ ਖੜਾ ਏ ਨਾਲੇ। ਲੋ ਜੀ ਮਿੱਤਰੋ, ਆਪਾਂ ਹੁਣ ਇੱਧਰ ਵਾਲੇ ਲੰਗਰ ਵਿੱਚ ਸੇਵਾ ਕਰਾਉਣ ਆ ਗਏ ਸੀਗੇ ਆਪਣੇ ਲੰਗਰ 'ਚ, ਰੋਟੀ ਵਾਲੇ 'ਚ। ਦੇਖੋ ਮਿੱਤਰੋ, ਇੱਧਰ ਪੂਰੀ ਭੀੜ ਆ। ਤੇ ਲੋ ਜੀ ਮਿੱਤਰੋ, ਬਸ ਹੁਣ ਲੱਗੇ ਆ ਸੇਵਾ ਕਰਨ ਇੱਧਰ। ਇੱਧਰ ਸੰਗਤ ਜ਼ਿਆਦਾ ਸੀਗੀ, ਫਿਰ ਇੱਧਰ ਆ ਗਏ ਅਸੀਂ।
ਸੇਵਾਦਾਰ ਘੱਟ ਹੋ ਗਿਆ ਨਾ।
ਜਗ੍ਹਾ ਘੱਟ ਆ ਯਾਰ, ਹੋਰ ਕੋਈ ਚੱਕਰ।
ਘੱਟ ਵੀ ਆ, ਸੇਵਾਦਾਰ ਵੀ ਘੱਟ ਆ।
ਸੇਵਾਦਾਰ ਤਾਂ ਚੱਲ ਚੱਲਦਾ ਹੁੰਦਾ ਤੇ ਜਗ੍ਹਾ ਘੱਟ ਆ ਥੋੜੀ। ਤੁਹਾਡੇ ਆਪਣੇ ਵਾਲੀ ਜਗ੍ਹਾ ਇੱਧਰ ਹੋਣੀ ਚਾਹੀਦੀ, ਇੱਧਰ ਵਾਲੀ ਇੱਧਰ ਹੋਣੀ ਚਾਹੀਦੀ ਸੀਗੀ, ਆਪਣੇ ਵਾਲੀ ਇੱਧਰ, ਇਹਨਾਂ ਨੂੰ ਉੱਧਰ।
ਫਿਰ ਤਾਂ ਬਣ ਗਿਆ।
ਲੋ ਜੀ ਮਿੱਤਰੋ, ਟਾਈਮ ਹੋ ਗਿਆ 9 ਤੇ ਹੁਣ ਲੱਗੇ ਆ ਪੈਣ, ਕਰੋ ਚੈੱਕ।
ਆਪਾਂ ਇਹ ਬੈਗ ਆਪਣੇ।
ਤੇ ਬੈਗ ਬੂਗ ਲਿਆਂਦੇ?
ਰਜਾਈ ਲੈਣ ਗਿਆ ਉਹ।
ਕਿਆ?
ਬੈਗ ਵੀ ਚੱਕ ਲਿਆਂਦੇ।
ਬਸ ਠੀਕ ਆ। ਚਲੋ ਮਿੱਤਰੋ, ਹੁਣ ਆਪਾਂ ਨੇ ਖੋਲ੍ਹਤਾ ਪਰਨਾ ਤੇ ਹੁਣ ਆਪਾਂ ਲੱਗੇ ਆ ਸੌਣ। ਮੈਂ ਤਾਂ ਟੋਪੀ ਲੈ ਲੈਣੀ ਸਿਰ 'ਤੇ ਜਾਨੂੰ, ਹੁੱਡੀ ਵਾਲੀ ਉਹ। ਤੇ ਹੁੱਡੀ ਹਾਡੀ ਖੋਲ੍ਹਤੀ। ਉਹ ਬਸ ਭਰਾਵਾ, ਦੱਬਤਾ ਮੈਨੂੰ। ਚਲੋ ਮਿੱਤਰੋ, ਓਕੇ, ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਓਕੇ।
ਬਾਏ।